ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਤੇ ਫਰੀਦਕੋਟ ਤੋਂ ਸਾਦਕ ਰੋਡ ਦੇ ਉੱਤੇ ਵਸਿਆ ਹੋਇਆ ਨਗਰ ਸਾਦਕ ਦੇ ਬਿਲਕੁਲ ਨੇੜੇ ਕਰਕੇ ਪਿੰਡ ਆ ਮਾਨੀ ਵਾਲਾ, ਮਾਨੀ ਸਿੰਘ ਵਾਲੇ ਪਿੰਡ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤੇ ਮੱਖਣ ਬਾਈ ਦੇ ਘਰ ਦੇ ਵਿੱਚ ਮੌਜੂਦ ਆ। ਤੇ ਇੱਕ ਤੁਹਾਨੂੰ ਹੌਲੇ ਭਾਅ ਦੀ ਤੋਕੜ ਗੱਬਣ ਚੈੱਕ ਪਾਸ ਮੱਝ ਦਿਖਾਉਣੀ ਆ ਮਿੱਤਰੋ। ਜਿਹੜੀ ਰੁੱਤ ਦੇ ਵਿੱਚ ਇਹਨੇ ਸੂਣਾ ਵਾ ਨਾ, ਉਸ ਰੁੱਤ ਦੇ ਵਿੱਚ ਤੁਹਾਡੇ ਰੁਪਈਏ ਚਾਰ ਵਧੀਆ ਰਲਾ ਜੂਗੀ। ਤੇ ਇਹ ਦੁੱਧੋਂ ਡਰਾਈ ਹੋਣ ਵਾਲੀ ਹੋਈ ਆ ਮਿੱਤਰੋ, ਥੋੜਾ ਬਹੁਤਾ ਦੁੱਧ ਦਿੰਦੀ ਆ, ਥਣ ਪਾਸ ਕਰਾਉਂਦੀ ਆ। ਕਿੰਨੇ ਚਿਰ ਦੀ ਗੱਭਣ ਆ, ਕੀ ਮੁੱਲ ਆ, ਆਓ ਮਿਲਦੇ ਆ ਮੱਖਣ ਬਾਈ ਨੂੰ। ਸਤਿ ਸ਼੍ਰੀ ਅਕਾਲ ਮੱਖਣ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੀਰੇ?
ਵਧੀਆ ਵੀਰੇ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਭ ਵਧੀਆ ਵੀਰੇ।
ਅੱਛਾ ਮੱਖਣ ਬਾਈ, ਅੱਜ ਮੈਂ ਵਿਖਾਉਣੀ ਆ ਪੈਕ ਹਨਾ?
ਹਾਂਜੀ ਬਾਈ।
ਠੀਕ ਹੈ ਵੀਰੇ, ਕਿੰਨੇ ਚਿਰ ਦੀ ਗੱਭਣ ਆ?
ਵੀਰੇ ਪੱਚੀ ਤਰੀਕ ਨੂੰ ਛੇ ਮਹੀਨੇ ਪੂਰੇ ਹੋ ਜਾਣੇ ਆ, ਸੱਤਵਾਂ ਲੱਗ ਜੂ।
ਪੱਚੀ ਤਰੀਕ ਨੂੰ ਛੇ ਮਹੀਨੇ ਪੂਰੇ, ਸੱਤਵਾਂ ਲੱਗ ਜੂਗਾ ਹੈ।
ਹਾਂਜੀ ਵੀਰੇ।
ਠੀਕ ਆ ਵੀਰੇ। ਅੱਛਾ, ਕੋਈ ਦੁੱਧ ਦਾ ਦਿੰਦੀ ਵੀਰੇ ਹੁਣ ਕਿ ਨਹੀਂ?
ਦੁੱਧ ਵੀਰੇ ਉੱਥੇ ਤਾਂ ਆਪਾਂ ਚੋ ਕੇ ਲਿਆਂਦਾ ਚਾਰ ਕਿਲੋ, ਤੇ ਹੁਣ ਆਪਣੇ ਕੋਲੇ ਆ ਕੇ ਨਹੀਂ ਮਿਲੇਗੀ।
ਠੀਕ ਆ ਵੀਰੇ, ਆਪਣੇ ਕੋਲੇ ਆ ਕੇ ਨਹੀਂ ਮਿਲੀ।
ਹਾਂ, ਟੀਕਾ ਵੀਰੇ ਆਪਾਂ ਲਾਇਆ ਨਹੀਂਗਾ, ਠੀਕ ਆ।
ਠੀਕ ਆ ਵੀਰੇ,
ਹਾਂ, ਥਣ ਪਾਸ ਕਰਾਊਗੀ, ਹੁਣ ਦੋ ਦਿਨ ਹੋ ਗਏ ਆਈ ਨੂੰ ਆਪਣੇ ਕੋਲੇ।
ਠੀਕ ਆ।
ਹਾਂ, ਤੇ ਟੀਕਾ ਆਪਾਂ ਲਾਇਆ ਨੀ।
ਅੱਛਾ, ਚਵਾਈ ਚੁਈ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਆ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਗਰੰਟੀ ਆ, ਗੱਬਨ ਦੀ ਆਪਣੀ ਗਰੰਟੀ ਆ।
ਬਸ ਠੀਕ ਆ ਬਾਈ।
ਬਾਕੀ ਜਿਹੜਾ ਭਰਾ ਲਊਗਾ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਹਾਂ ਬਸ ਠੀਕ ਆ, ਸਿਆਣੀ ਗੱਲ। ਸੂਆ ਕਿੰਨਵਾਂ ਸੂਣਾ ਮੱਖਣ ਬਾਈ ਇਹਨੇ?
ਹਾਂ, ਥਣਾਂ ਦੀ ਮੇਰੀ ਗਰੰਟੀ ਆ। ਹਾਂਜੀ
ਸੂਆ ਕਿੰਨਵਾਂ ਸੂਣਾ ਨੇ?
ਵੀਰੇ, ਚੌਥਾ ਸੂਗੀ ਗਾਂ ਤੀਜਾ।
ਚੌਥਾ ਸੂਣਾ ਹੈ।
ਹਾਂਜੀ
ਅੱਛਾ ਵੀਰੇ, ਰੇਟ ਕੀ ਰਹੂਗਾ ਇਹਦਾ ਦੇਣ ਲੈਣ ਵਾਲਾ?
ਵੀਰੇ, ਰੇਟ ਜਾਇਜ਼ ਹੀ ਆ, ਚੁਰੰਜਾ ਹਜ਼ਾਰ ਰੁਪਈਆ ਕਰ ਦਾਂਗੇ ਵੀਰੇ।
ਲਾਡ ਪਿਆਰ ਥੋੜਾ ਬਹੁਤਾ ਕੱਢੀ ਬਾਹਰੋਂ ਵੀਰੇ, ਤੋਰੀ ਮੜਾਇਆ। ਲੈ ਵੀ ਮਿੱਤਰੋ, ਚੁਰੰਜਾ ਹਜ਼ਾਰ ਦੇ ਵਿੱਚ ਤੋਕੜ ਗੱਬਣ ਚੈੱਕ ਪਾਸ ਮੱਝ ਜਿਹੜੀ ਦਵਾਉਣ ਲੱਗਾ ਵਾ New Gill Farmer ਤੁਹਾਨੂੰ ਅੱਜ। ਤੇ ਮਿੱਤਰੋ ਦੁੱਧੋਂ ਤਾਂ ਜਾਣਾ ਵਾ ਇਹਨੇ ਹੌਲੀ ਹੌਲੀ, ਹੁਣ ਬਸ ਪੰਜਾਂ ਸੱਤਾਂ ਦਿਨਾਂ 'ਚ ਭੱਜ ਤੇ ਰੁਪਈਏ ਚਾਰ ਜ਼ਰੂਰ ਲਾ ਜੂਗੀ। ਬਾਕੀ ਬਈ ਛੋੜ ਛੱਪੇ ਤੇ ਮਾਣ ਤਾਣ ਨਾਲ ਤੁਹਾਡੇ ਘਰੇ ਆ ਜੂਗੀ। ਆਹ ਵੇਖ ਲਓ ਮਿੱਤਰੋ, ਬਾਡੀ ਆਰ ਅੰਗ ਰੰਗ ਢੰਗ ਚੰਗਾ ਵਾ, ਭਾਅ ਦੇ ਮੁਤਾਬਕ ਚੰਗੀ ਆ। ਮੈਂ ਮਿੱਤਰੋ ਕਮਲ ਅੱਖਾਂ ਦੋਵਾਂ ਦੇ ਵਿੱਚ ਜਵਾਬ ਹੈਗਾ ਵਾ, ਇਹ ਗੱਲ ਨੋਟ ਰੱਖਿਆ ਜੇ, ਕਿਤੇ ਸੋਚੋ ਵੀ ਨਹੀਂ। ਤਾਰ ਦੂਜੀ ਅੱਖ ਦੇ ਵਿੱਚ ਵੀ ਪੂਰੀ ਦਿੰਦੀ ਆ ਫਸਟ। ਦੁੱਧ ਹੁਣ ਤਾਂ ਮੰਨ ਲਓ ਤੁਸੀਂ ਡਰਾਈ ਵਾਲਾ ਹਿਸਾਬ ਹੀ ਆ, ਪਰ ਹੁਣ ਵੀ ਦੋ ਢਾਈ ਕਿਲੋ ਦੁੱਧ ਕੱਢ ਦੂਗੀ। ਪਰ ਵੀਰਾ ਚੋ ਕੇ ਲਿਆ ਸੀ, ਵੀਰ ਦੇ ਕੋਲੇ ਨਹੀਂ ਮਿਲੀ, ਕਹਿੰਦਾ ਬਾਈ ਕਹਿੰਦਾ ਮੇਰੇ ਕੋਲੇ ਤੇ ਟੀਕਾ ਬਾਈ ਨੇ ਲਾਇਆ ਨਹੀਂਗਾ, ਕਹਿੰਦਾ ਵੀ ਕੋਈ ਨਹੀਂ, ਛੇ ਮਹੀਨੇ ਦੀ ਸੱਤਵਾਂ ਲੱਗ ਜਾਣਾ ਦੁੱਧ ਤਾਂ ਉਹਨੇ ਹੋਰ ਪੰਦਰਾਂ ਵੀਹਾਂ ਦਿਨਾਂ ਨੂੰ ਬਈ ਹਟਣਾ ਹੀ ਹਟਣਾ ਸੀ ਵਿਚਾਰੀ ਨੇ, ਇਹਦਾ ਕੋਈ ਕਸੂਰ ਨਹੀਂ। ਅੱਛਾ ਮੱਖਣ ਬਾਈ, ਨੰਬਰ
ਤਿਰਾਨਵੇਂ ਡਬਲ ਜ਼ੀਰੋ ਸੱਤ ਜੀ।
ਤਿਰਾਨਵੇਂ ਡਬਲ ਜ਼ੀਰੋ ਸੱਤ ਤੇ ਜ਼ੀਰੋ ਛੱਤੀ ਸੌ ਹਨਾ, ਤਿਰਾਨਵੇਂ ਡਬਲ ਜ਼ੀਰੋ ਸੱਤ ਤੇ ਜ਼ੀਰੋ ਛੱਤੀ ਸੌ ਬਾਈ ਦਾ ਨੰਬਰ ਆ।
ਹਾਂਜੀ ਵੀਰੇ।
ਗੱਲਬਾਤ ਲਈ ਸਕਰੀਨ ਦੇ ਉੱਤੇ ਆ। ਪਿੰਡ ਮਾਨੀ ਵਾਲਾ, ਜ਼ਿਲ੍ਹਾ ਫਰੀਦਕੋਟ।